ਔਰ ਪਿਛਲੀ ਵਾਰ ਵੀ ਸਾਨੂੰ ਪਰਮਿਸ਼ਨ ਦਾ ਰੌਲਾ ਸੀ, ਭੋਲਾ ਸਾਹਿਬ ਨੇ ਫੋਨ ਤੇ ਸਾਰੀ ਗੱਲ ਨਿਬੇੜਤੀ ਸਾਡੀ। ਵਾਹ ਜੀ ਵਾਹ! ਇੱਕ ਵਾਰ ਜ਼ੋਰਦਾਰ ਤਾੜੀਆਂ ਮੇਰੇ ਸਾਹਿਬ ਵਾਸਤੇ। ਬੋਲੀ ਸੱਚੇ ਦਰਬਾਰ ਕੀ, ਦਰਬਾਰ ਕੀ। ਔਰ ਮਾਨ ਸਨਮਾਨ ਸਾਡੇ ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ, ਤੇ ਉਹਨਾਂ ਦੇ ਨਾਲ ਸਾਡੇ ਹਰਮਨ ਪਿਆਰੇ ਕੌਂਸਲਰ ਸਾਡੇ ਅਸ਼ਵਨੀ ਸ਼ਰਮਾ ਜੀ। ਆ ਪਿੱਛੇ ਪਈਆਂ ਚੁੰਨੀਆਂ ਹਨੀ ਭਾਜੀ। ਅੱਜ ਇੱਕ ਛੋਟਾ ਜਿਹਾ ਵਿਚਾਰ ਵੀ ਦੇ ਦਿਓ ਪਲੀਜ਼, ਕਿਉਂਕਿ ਪਹਿਲੀ ਵਾਰ ਚਾਰ ਸਾਲ ਹੋ ਗਏ ਪਹਿਲੀ ਵਾਰ ਤੁਹਾਨੂੰ ਬੁਲਾਇਆ, ਕਿਉਂਕਿ ਪਹਿਲਾਂ ਛੋਟਾ ਛੋਟਾ ਕਰਾ ਰਹੀ ਪ੍ਰੋਗਰਾਮ, ਛੋਟੇ ਪ੍ਰੋਗਰਾਮ ਤੇ ਪਰਮਿਸ਼ਨ ਦੀ ਲੋੜ ਪੈ ਗਈ। ਪਿਛਲੀ ਵਾਰ ਤਾਂ ਫੋਨ ਤੇ ਹੱਲ ਹੋ ਗਈ ਤੁਹਾਡੀ, ਫੋਨ ਤੇ ਸਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ, ਨਹੀਂ ਤਾਂ ਪਹਿਲਾਂ ਤਾਂ ਕਹਿੰਦੇ ਬੰਦ ਕਰਾਓ। ਇੱਕ ਵਾਰ ਤਾੜੀ ਲਾਓ ਐਮਐਲਏ ਸਾਹਿਬ ਵਾਸਤੇ, ਨਹੀਂ ਤਾਂ ਪੀਸੀਆਰ ਵਾਲੇ ਕਹਿੰਦੇ ਬੰਦ ਹੀ ਕਰੋ ਪ੍ਰੋਗਰਾਮ। ਤੇ ਛੋਟਾ ਜਿਹਾ ਵਿਚਾਰ ਗਣਪਤੀ ਸੇਵਾ ਸੰਘ ਦੇ ਤਮਾਮ ਮੈਂਬਰ ਸਾਹਿਬਾਨਾਂ।
ਗਣਪਤੀ ਬੰਪਾ, ਗਣਪਤੀ ਬੰਪਾ, ਗਣਪਤੀ ਬੰਪਾ। ਬਹੁਤ ਬਹੁਤ ਮੁਬਾਰਕਾਂ ਗਣਪਤੀ ਜੀ ਦੇ ਮਹਾਉਤਸਵ ਦੀਆਂ ਸਾਰਿਆਂ ਨੂੰ, ਤੇ ਬਹੁਤ ਬਹੁਤ ਧੰਨਵਾਦ ਕਰਦਾ ਗਣਪਤੀ ਮਹਾਸੰਘ ਸੇਵਾ ਸੰਘ, ਗਣਪਤੀ ਸੇਵਾ ਸੰਘ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਹੀ ਗੀਤਾ ਨਗਰ ਗੁਰਮੇਲ ਪਾਰਕ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਕੱਠਿਆਂ ਹੋ ਕੇ ਅੱਜ ਗਣਪਤੀ ਜੀ ਦਾ ਮਹਾਉਤਸਵ ਮਨਾਇਆ, ਗਣਪਤੀ ਜੀ ਦਾ ਆਸ਼ੀਰਵਾਦ ਲਿਆ ਔਰ ਮੈਨੂੰ ਵੀ ਗਣਪਤੀ ਜੀ ਦੇ ਚਰਨਾਂ 'ਚ ਬੁਲਾ ਕੇ ਗਣਪਤੀ ਜੀ ਦਾ ਆਸ਼ੀਰਵਾਦ ਦਵਾਇਆ ਤੇ ਬਹੁਤ ਬਹੁਤ ਤੁਹਾਨੂੰ ਵਧਾਈ ਦਿੰਦਾ। ਔਰ ਆਓ ਇਕੱਠੇ ਹੋ ਕੇ ਗਣਪਤੀ ਜੀ ਦਾ ਆਸ਼ੀਰਵਾਦ ਲੈ ਕੇ ਆਪਾਂ ਸਾਰੇ ਹੀ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ ਔਰ ਇਸ ਇਲਾਕੇ ਦੀ ਸੇਵਾ ਕਰੀਏ, ਇਸ ਇਲਾਕੇ ਨੂੰ ਹੋਰ ਵਧੀਆ ਬਣਾਈਏ। ਔਰ ਧੰਨਵਾਦ ਕਰਾਂ ਸਪੈਸ਼ਲ ਤੌਰ ਤੇ ਤੁਹਾਡਾ ਸਾਰਿਆਂ ਦਾ। ਤੁਸੀਂ ਹਮੇਸ਼ਾ ਹੀ ਸਤਿਕਾਰਯੋਗ ਬਜ਼ੁਰਗਾਂ ਨੇ, ਪਿਤਾ ਸਮਾਨ ਬਜ਼ੁਰਗਾਂ ਨੇ ਆਸ਼ੀਰਵਾਦ ਦਿੱਤਾ, ਮੇਰੀਆਂ ਮਾਤਾਵਾਂ ਨੇ ਆਸ਼ੀਰਵਾਦ ਦਿੱਤਾ ਔਰ ਨੌਜਵਾਨ ਭਰਾਵਾਂ ਨੇ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਤੇ ਅੱਜ ਇਸ ਜਗ੍ਹਾ ਤੇ ਤੁਹਾਡੇ ਆਸ਼ੀਰਵਾਦ ਸਦਕਾ, ਤੁਹਾਡੇ ਸਾਥ, ਤੁਹਾਡੇ ਆਸ਼ੀਰਵਾਦ ਨਾਲ ਤੁਹਾਡੇ ਟੈਕਸਾਂ ਦੇ ਵਿੱਚੋਂ ਲੱਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਇਲਾਕੇ ਨੂੰ ਜਿਹੜਾ ਤਾਜਪੁਰ ਰੋਡ ਹੋਰ ਵਧੀਆ ਬਣਾਉਣ ਜਾ ਰਹੇ ਹਾਂ ਆਪਾਂ, ਤੇ ਜਿਹੜੇ ਪਾਰਕ ਨੇ ਹੋਰ ਵਧੀਆ ਬਣਾਉਣ ਜਾ ਰਹੇ ਹਾਂ, ਤੇ ਜਿਹੜਾ ਹਸਪੀਟਲ ਆ ਸਾਹਮਣੇ ਉਹਨੂੰ ਵੀ ਹੋਰ ਵਧੀਆ ਬਣਾਉਣ ਜਾ ਰਹੇ ਹਾਂ। ਤੇ ਕਹਿਣ ਦਾ ਮਤਲਬ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਹੈ ਲੋਕਾਂ ਨੂੰ ਦਵਾਈ, ਪੜ੍ਹਾਈ, ਰੁਜ਼ਗਾਰ ਦੇਣ ਦਾ, ਉਹਦੇ ਵਾਸਤੇ ਦਵਾਈ ਵਾਸਤੇ ਆਮ ਆਦਮੀ ਕਲੀਨਿਕਾਂ, ਹਸਪੀਟਲ ਔਰ ਦਸ ਲੱਖ ਦਾ ਜਿਹੜਾ ਬੀਮਾ।
ਕਾਰਡ ਬਣੂਗਾ। ਦਸ ਲੱਖ ਦੇ ਵਿੱਚ ਤੁਸੀਂ ਦੋ ਮੈਂਬਰ ਹੋ, ਚਾਹੇ ਚਾਰ ਮੈਂਬਰ ਹੋ, ਚਾਹੇ ਪੰਜ ਮੈਂਬਰ ਹੋ ਘਰ ਦੇ, ਹਰੇਕ ਇੱਕ ਸਾਲ ਦੇ ਵਿੱਚ ਦਸ ਲੱਖ ਦਾ ਤੁਹਾਡਾ ਇਲਾਜ ਫ੍ਰੀ ਹੋਊਗਾ, ਕੋਈ ਪੈਸਾ ਦੇਣ ਦੀ ਲੋੜ ਨਹੀਂ। ਹਸਪੀਟਲ ਜਾਓਗੇ, ਤੁਸੀਂ ਕਾਰਡ ਦਿਖਾਓਗੇ, ਚਾਹੇ ਇੱਕ ਮੈਂਬਰ ਦਾ ਦਸ ਲੱਖ ਦਾ ਇਲਾਜ ਹੋਵੇ, ਚਾਹੇ ਚਾਰਾਂ ਦਾ ਹੋਵੇ, ਇਹ ਸਾਰੇ ਦੇ ਸਾਰੇ ਸਰਕਾਰ ਪੈਸੇ ਦਊਗੀ, ਤੁਸੀਂ ਇਲਾਜ ਕਰਾਓਗੇ। ਔਰ ਸਕੂਲ ਬਣ ਰਿਹਾ, ਤੁਹਾਡੇ ਕੋਲ ਪਹਿਲਾਂ ਬਣ ਗਿਆ ਸਕੂਲ ਸਾਹਮਣੇ ਗ੍ਰੀਨਲੈਂਡ ਸਕੂਲ ਦੇ ਸਾਹਮਣੇ, ਬਹੁਤ ਵਧੀਆ ਗ੍ਰੀਨਲੈਂਡ ਤੋਂ ਵਧੀਆ ਸਕੂਲ ਬਣਿਆ। ਤੇ ਹੁਣ ਆ ਸਾਹਮਣੇ ਬਿਲਕੁਲ ਆ ਨਾਲ ਸ਼ਨੀ ਮੰਦਰ ਦੇ ਬਿਲਕੁਲ ਨਾਲ ਸਕੂਲ ਚਾਰ ਦੀਵਾਰੀ ਹੋ ਰਹੀ ਹੈ ਤੇ ਇੱਥੇ ਵੀ ਡੇਢ ਕਿੱਲੇ ਵਿੱਚ ਸਕੂਲ ਬਣਨ ਜਾ ਰਿਹਾ ਤੁਹਾਡੇ ਇਸ ਇਲਾਕੇ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਤਾਂ ਕਿ ਦਵਾਈ ਵੀ ਵਧੀਆ ਮਿਲ ਸਕੇ, ਸਾਡੇ ਬੱਚੇ ਤੰਦਰੁਸਤ ਰਹਿ ਸਕਣ, ਸਾਡੇ ਬੱਚਿਆਂ ਨੂੰ ਪੜ੍ਹਾਈ ਵੀ ਮਿਲ ਸਕੇ, ਤਾਂ ਕਿ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੇ ਕਮਾਈ ਕਰ ਸਕਣ, ਆਪਣਾ ਘਰ ਦਾ ਗੁਜ਼ਾਰਾ ਕਰ ਸਕਣ, ਆਪਣੇ ਘਰ ਦੀ ਤਰੱਕੀ ਕਰ ਸਕਣ ਔਰ ਪੰਜਾਬ ਦੀ ਤਰੱਕੀ ਯੋਗਦਾਨ ਪਾ ਸਕਣ। ਔਰ ਮੈਂ ਹੋਰ ਬੇਨਤੀ ਕਰੂੰਗਾ, ਕਿਉਂਕਿ ਅੱਜ ਪੋਲੂਸ਼ਨ ਬਹੁਤ ਵੱਧ ਗਿਆ, ਉਹਦਾ ਕਾਰਨ ਇੰਡਸਟਰੀ ਲੱਗੀ ਔਰ ਵਹੀਕਲ ਮਤਲਬ ਕਿ ਜ਼ਿਆਦਾ ਹੋ ਗਏ। ਨਾ ਆਪਾਂ ਇੰਡਸਟਰੀ ਬੰਦ ਕਰ ਸਕਦੇ ਹਾਂ, ਨਾ ਵਹੀਕਲ ਬੰਦ ਕਰ ਸਕਦੇ ਹਾਂ, ਕਿਉਂਕਿ ਤਰੱਕੀ ਦਾ ਸਾਧਨ ਹੈ ਸਾਡੇ। ਪਰ ਉਹ ਪੋਲੂਸ਼ਨ ਨੂੰ ਖਤਮ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ। ਜਿਵੇਂ ਆਪਣੇ ਬੱਚਿਆਂ ਨੂੰ ਆਪਾਂ ਵਧੀਆ ਖੁਰਾਕ ਖਵਾ ਕੇ ਖਵਾਉਣ ਪਲਾਉਂਦੇ ਹਾਂ, ਵੱਡਾ ਕਰਦੇ ਹਾਂ, ਬਲਕਿ ਵਧੀਆ ਖੁਰਾਕ ਦਿੰਦੇ ਹਾਂ ਵੀ ਸਾਡਾ ਬੱਚਾ ਵੱਡਾ ਹੋਵੇ, ਤੇ ਉਹਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਸਾਫ਼ ਸੁਥਰੀ ਆਕਸੀਜਨ ਦੀ ਵੀ ਲੋੜ ਹੈ। ਆਕਸੀਜਨ ਦਰਖਤਾਂ ਨੇ ਦੇਣੀ ਹੈ ਤੇ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ ਤਾਂ ਕਿ ਸਾਡੇ ਬੱਚੇ ਬਿਮਾਰੀਆਂ ਤੋਂ ਬਚ ਸਕਣ ਤੇ ਸਾਡਾ ਘਰ ਪਰਿਵਾਰ, ਸਾਡੇ ਬੱਚੇ ਤੰਦਰੁਸਤ ਰਹਿ ਸਕਣ। ਤੇ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ, ਅਸ਼ਵਨੀ ਜੀ ਦਾ, ਕ੍ਰਿਸ਼ਨ ਜੀ ਦਾ, ਸੋਨੂ ਜੀ ਦਾ ਤੇ ਸਾਡੇ ਗਗਨ ਜਿਹੜੇ ਐਂਕਰ ਨੇ, ਸਾਡੇ ਆਮ ਆਦਮੀ ਪਾਰਟੀ ਦੇ ਮੁੱਢਲੇ ਮੈਂਬਰ ਨੇ ਇਹ, ਪਵਨ ਜੀ ਦਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸ਼ਵਨੀ ਸ਼ਰਮਾ ਜੀ ਸਾਡੇ ਜਿਹੜੇ ਤੁਸੀਂ ਸੇਵਾਦਾਰ ਬਣਾਏ ਨੇ, ਤੁਸੀਂ ਆਸ਼ੀਰਵਾਦ ਦੇ ਕੇ ਇਹਨਾਂ ਨੂੰ ਇੱਥੋਂ ਕੌਂਸਲਰ ਬਣਾਇਆ ਤੇ ਇਹਨਾਂ ਵੱਲੋਂ ਵੀ ਵਧਾਈ ਦਿੰਦਾ ਤੇ ਔਰ ਕੋਈ ਵੀ ਕੰਮ ਤੁਹਾਡਾ ਰੁਕਣ ਨਹੀਂ ਦਿਆਂਗੇ ਤੇ ਆਓ ਇਕੱਠੇ ਹੋ ਕੇ ਇਸ ਇਲਾਕੇ ਨੂੰ ਹੋਰ ਵਧੀਆ ਬਣਾਈਏ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ। ਜੈ ਸ਼੍ਰੀ ਗਣੇਸ਼। ਗਣਪਤੀ ਬੰਪਾ।
ਆ ਪਿਛਲੀ ਵਾਰ ਵੀ ਸਾਨੂੰ ਪਰਮਿਸ਼ਨ ਦਾ ਰੌਲਾ ਸੀ, ਭੋਲਾ ਸਾਹਿਬ ਨੇ ਫੋਨ ਤੇ ਸਾਰੀ ਗੱਲ ਨਿਬੇੜਤੀ ਸਾਡੀ। ਵਾਹ ਜੀ ਵਾਹ। ਇੱਕ ਵਾਰ ਜ਼ੋਰਦਾਰ ਤਾੜੀਆਂ ਮੇਰੇ ਸਾਹਿਬ ਵਾਸਤੇ। ਬੋਲੀ ਸੱਚੇ ਦਰਬਾਰ ਕੀ, ਦਰਬਾਰ ਕੀ। ਔਰ ਮਾਨ ਸਨਮਾਨ ਸਾਡੇ ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ, ਤੇ ਉਹਨਾਂ ਦੇ ਨਾਲ ਸਾਡੇ ਹਰਮਨ ਪਿਆਰੇ ਕੌਂਸਲਰ ਸਾਡੇ ਅਸ਼ਵਨੀ ਸ਼ਰਮਾ ਜੀ। ਆ ਪਿੱਛੇ ਪਈਆਂ ਚੁੰਨੀਆਂ ਹਨੀ ਭਾਜੀ।
ਅੱਜ ਇੱਕ ਛੋਟਾ ਜਿਹਾ ਵਿਚਾਰ ਵੀ ਦੇ ਦਿਓ ਪਲੀਜ਼, ਕਿਉਂਕਿ ਪਹਿਲੀ ਵਾਰ ਚਾਰ ਸਾਲ ਹੋ ਗਏ ਪਹਿਲੀ ਵਾਰ ਤੁਹਾਨੂੰ ਬੁਲਾਇਆ, ਕਿਉਂਕਿ ਪਹਿਲਾਂ ਛੋਟਾ ਛੋਟਾ ਕਰਾ ਰਹੀ ਪ੍ਰੋਗਰਾਮ, ਛੋਟੇ ਪ੍ਰੋਗਰਾਮ ਤੇ ਪਰਮਿਸ਼ਨ ਦੀ ਲੋੜ ਪੈ ਗਈ। ਪਿਛਲੀ ਵਾਰ ਤਾਂ ਫੋਨ ਤੇ ਹੱਲ ਹੋ ਗਈ ਤੁਹਾਡੀ, ਫੋਨ ਤੇ ਸਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ, ਇਹ ਤਾਂ ਪਹਿਲਾਂ ਤਾਂ ਕਹਿੰਦੇ ਬੰਦ ਕਰਾਓ। ਇੱਕ ਵਾਰ ਤਾੜੀ ਲਾਓ ਐਮਐਲਏ ਸਾਹਿਬ ਵਾਸਤੇ, ਨਹੀਂ ਤਾਂ ਪੀਸੀਆਰ ਵਾਲੇ ਕਹਿੰਦੇ ਬੰਦ ਹੀ ਕਰੋ ਪ੍ਰੋਗਰਾਮ। ਤੇ ਛੋਟਾ ਜਿਹਾ ਵਿਚਾਰ ਗਣਪਤੀ ਸੇਵਾ ਸੰਘ ਦੇ ਤਮਾਮ ਮੈਂਬਰ ਸਾਹਿਬਾਨਾਂ।
ਗਣਪਤੀ ਬੰਪਾ, ਗਣਪਤੀ ਬੰਪਾ, ਗਣਪਤੀ ਬੰਪਾ। ਬਹੁਤ ਬਹੁਤ ਮੁਬਾਰਕਾਂ ਗਣਪਤੀ ਜੀ ਦੇ ਮਹਾਉਤਸਵ ਦੀਆਂ ਸਾਰਿਆਂ ਨੂੰ, ਤੇ ਬਹੁਤ ਬਹੁਤ ਧੰਨਵਾਦ ਕਰਦਾ ਗਣਪਤੀ ਮਹਾਸੰਘ।